ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਭਾ ਛੈਣੇ ਆ ਰਿਹਾ, ਛੈਣੇ ਵੀ ਖੜੇ ਆ ਸਾਡੇ ਬੰਦੇ, ਉੱਥੇ ਵੀ ਵਿਰੋਧ ਹੋਣਾ। ਇੱਥੇ ਭਦੌੜ ਵੀ ਜਦੋਂ ਆਊਗਾ ਇਹਦਾ ਵਿਰੋਧ ਹੋਣਾ। ਇਹਦਾ ਵਿਰੋਧ ਕੀ ਕਿਉਂ ਕੀਤਾ ਜਾ? ਕਿਉਂਕਿ ਇਹ ਜਿੰਨੀ ਫਾਸੀਵਾਦੀ ਹਕੂਮਤ ਹੈ ਤੇ ਜਿੰਨਾ ਇਹ ਲੋਕਾਂ ਤੇ ਜ਼ਬਰ ਢਾਹ ਰਹੀ ਹੈ, ਇਹਨੇ ਸਾਰਾ ਕੁਝ ਵੇਚਿਆ ਸਾਡੇ ਕਿਸਾਨਾਂ ਤੇ। ਇਹਨੇ ਦਿੱਲੀ ਨੂੰ ਜਾਣ ਵੇਲੇ ਗੱਡੀਆਂ ਚੜ੍ਹਾਈਆਂ, ਕਤਲ ਕੀਤਾ, ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਕੀਤਾ, ਅਨੇਕਾਂ ਫੱਟੜ ਕੀਤੇ ਹੈ। ਐਮਐਸਪੀ ਦੀ ਘਟਨਾ ਤੋਂ ਵਰਿਆ, ਲਖੀਮਪੁਰ ਖੀਰੀ ਦੇ ਵਿੱਚ ਗੱਡੀਆਂ ਚੜ੍ਹਾ ਕੇ ਬੰਦੇ ਮਾਰੇ ਆ, ਉਹਨਾਂ ਨੂੰ ਟਿਕਟਾਂ ਦਿੱਤੀਆਂ। ਜਿਹਨੇ ਪਹਿਲਵਾਨ ਕੁੜੀਆਂ ਦਾ ਸ਼ੋਸ਼ਣ ਕੱਢਿਆ, ਧਰਮ ਧਰਨਾ ਚੱਲਿਆ, ਉਸ ਬੰਦੇ ਨੂੰ ਵੀ ਇਹਨਾਂ ਨੇ ਟਿਕਟ ਦਿੱਤੀ ਹੈ, ਐਮਪੀ ਬਣਾ ਰਿਹਾ ਹੈ। ਜਾਣੀ ਅਸੀਂ ਸਮਝਦੇ ਹਾਂ ਸਭ ਤੋਂ ਵੱਡੀ ਲੋਕਾਂ ਦੀ ਦੁਸ਼ਮਣ ਹੈ ਪਾਰਟੀ ਆ। ਉਹ ਵੋਟਾਂ ਵਾਲੇ ਸਾਰੇ ਲੋਕਾਂ ਦੇ ਦੁਸ਼ਮਣ ਹੈ, ਲੋਕਾਂ ਦੇ ਅੱਤਿਆਚਾਰ ਢਾਉਂਦੇ ਆ, ਪਰ ਬੀਜੇਪੀ ਕੇਂਦਰ ਦੇ ਸਰਕਾਰ ਹੋਣ ਦੇ ਨਾਤੇ ਇਹਦਾ ਮੁੱਖ ਵਿਰੋਧ ਕੀਤਾ ਜਾ। ਉਸ ਸੱਦੇ ਦੇ ਤਹਿਤ ਅੱਜ ਭਦੌੜ 'ਚ ਵੀ ਇਹਦਾ ਵਿਰੋਧ ਕੀਤਾ ਜਾ ਰਿਹਾ ਕਾਲੀਆਂ ਝੰਡੀਆਂ ਨਾਲ, ਤੇ ਅਸੀਂ ਡਟਵਾਂ ਵਿਰੋਧ ਕਰਾਂਗੇ, ਭਾਵੇਂ ਸਾਨੂੰ ਕੋਈ ਵੀ ਜ਼ਬਰ ਦਾ ਸਾਹਮਣਾ ਕਰਨਾ ਪਵੇ।
ਅੱਛਾ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਕਿਉਂਕਿ ਜਿਹੜਾ ਅੱਜ ਅਸੀਂ ਇਹ ਵਿਰੋਧ ਕਰ ਰਹੇ ਹਾਂ ਭਾਜਪਾ ਦੀ ਹਕੂਮਤ ਦਾ, ਉਹ ਤਾਂ ਇਹ ਸੰਯੁਕਤ ਮੋਰਚੇ ਦਾ ਸੱਦਾ ਹੈ ਤੇ ਸੰਯੁਕਤ ਜਾਣੀ ਪੂਰੇ ਭਾਰਤ ਦੇ ਵਿੱਚ ਹੀ ਸਾਰੇ ਲੋਕ ਹੀ ਭਾਜਪਾ ਦਾ ਸਾਡਾ ਮੁੱਖ ਏਜੰਡਾ ਹੀ ਹੈ ਕਿ ਅਸੀਂ ਉਹਦਾ ਵਿਰੋਧ ਕਰਨਾ। ਕਿਉਂ ਕਰ ਰਹੇ ਹਾਂ, ਇਹ ਸਭ ਨੂੰ ਪਤਾ ਹੀ ਹੈ ਕਿ ਜਦੋਂ ਦੀ ਭਾਜਪਾ ਦੀ ਹਕੂਮਤ ਹੋਂਦ 'ਚ ਆਈ ਹੈਗੀ ਹੈ, ਉਦੋਂ ਦੀ ਸਾਡੇ ਕਿਰਤੀ ਲੋਕਾਂ ਦਾ ਜਾਣੀ ਘਾਣ ਕਰਨ ਲੱਗੀ ਹੋਈ ਹੈ। ਇਕੱਲਾ ਕਿਰਤੀ ਲੋਕਾਂ ਦੇ ਨਾਲ ਜਾਣੀ ਜਿੰਨਾ ਵੀ ਇਹ ਔਰਤ ਵਿਰੋਧੀ ਹੋ ਕੇ ਨਿਬੜ ਰਹੀ ਹੈ। ਜਿਵੇਂ ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ 'ਚ ਅੱਜ ਚਾਹੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਤਿੰਨ ਪਿੰਡਾਂ 'ਚ ਪਹਿਲਾਂ ਜਾ ਕੇ ਆਇਆ, ਕਾਲੇ ਕੇ ਜਾ ਕੇ ਆਇਆ, ਰੂੜੇ ਕੇ ਤੇ ਇੱਕ ਪਿੰਡ ਹੋਰ ਹੈਗਾ, ਜਾਣੀ ਉੱਥੇ ਸਾਡੀਆਂ ਮਾਵਾਂ ਭੈਣਾਂ ਨੇ ਜਾਣੀ ਧੂਰਕੋਟ ਗਿਆ ਹੈਗਾ ਤੇ ਵੱਡੀ ਪੱਧਰ ਤੇ ਵਿਰੋਧ ਕੀਤਾ ਹੈਗਾ, ਜਾਣੀ ਨਾਅਰੇ ਲੱਗੇ ਨੇ। ਠੀਕ ਹੈ, ਚੱਲ ਚਾਹੇ ਅਸੀਂ ਇਹ ਕਹਿੰਦੇ ਆ ਕਿ ਜਿਹੜੀ ਆ ਸਾਡੇ ਸਾਡੇ ਧੀ ਪੁੱਤ ਨੇ ਜਿਹੜੇ ਜਾਣੀ ਸਾਨੂੰ ਇੱਥੇ ਖੜਾਈ ਖੜੇ ਨੇ, ਪਰ ਅਸੀਂ ਇਹ ਕਹਿੰਦੇ ਕਿ ਇਹਨਾਂ ਦੇ ਵੀ ਪਰਿਵਾਰ ਨੇ ਵੀ ਪਰਿਵਾਰਾਂ ਵਾਲੇ ਨੇ। ਜਿਵੇਂ ਅਸੀਂ ਲਗਾਤਾਰ ਹੀ ਦੇਖ ਰਹੇ ਹਾਂ ਕਿ ਜਿਹੜੀ ਭਾਜਪਾ ਦੀ ਹਕੂਮਤ ਹੈ, ਚਾਹੇ ਮਨੀਪੁਰ ਦੇ ਵਿੱਚ ਜਿੰਨੀਆਂ ਘਟਨਾ ਹੋਈਆਂ, ਸਾਡੀਆਂ ਧੀਆਂ ਭੈਣਾਂ ਨੂੰ, ਸਾਡੀਆਂ ਉਹ ਭੈਣਾਂ ਨੂੰ ਬਿਲਕੁਲ ਨਗਨ ਹਾਲਤਾਂ ਦੇ ਵਿੱਚ ਇਹਨਾਂ ਨੇ ਭਜਾਇਆ, ਜਾਣੀ ਦੋ ਭਾਈਆਂ ਭਾਈਚਾਰੇ ਨੂੰ ਲੜਾ ਕੇ। ਉਦੋਂ ਉੱਥੇ ਵੀ ਬਸ ਨਹੀਂ, ਸਾਡੀਆਂ ਪਹਿਲਵਾਨ ਧੀਆਂ ਦੇ ਨਾਲ ਜਾਣੀ ਇਹਨਾਂ ਦੇ ਗੁੰਡੇ ਨੇ, ਬ੍ਰਿਜ ਭੂਸ਼ਣ ਨੇ ਜਾਣੀ ਸ਼ੋਸ਼ਣ ਕੀਤਾ ਹੈਗਾ, ਫੇਰ ਵੀ ਇਹ ਭਾਜਪਾ ਦੀ ਹਕੂਮਤ ਉਹਨਾਂ ਦੀ ਪਿੱਠ ਤੇ ਖੜੀ ਹੈਗੀ ਹੈ। ਤੇ ਇਹ ਹੈਗਾ ਤੇ ਉਦੋਂ ਗਾਹਾਂ ਬਿਲਕਿਸ ਬਾਨੋ ਆ ਸਾਡੀ ਗੁਜਰਾਤ ਦੇ ਵਿੱਚ ਦੰਗੇ ਕਰਾਏ ਹੀ ਮੋਦੀ ਨੇ, ਦੰਗੇ ਕਰਾ ਕੇ ਤੇ ਅੱਜ ਤੱਕ ਸਾਡੀ ਭੈਣ ਦੇ ਗਿਆਰਾਂ ਦੇ ਪਰਿਵਾਰ ਦੇ ਜੀ ਨਾਲੇ ਖਤਮ ਕੀਤੇ, ਨਾਲੇ ਭੈਣ ਨਾਲ ਬਲਾਤਕਾਰ ਹੋਇਆ ਤੇ ਗੁੰਡੇ ਅੱਜ ਵੀ ਜਾਣੀ ਜੇਲ੍ਹ ਚੋਂ ਬਾਹਰ ਕੱਢੇ ਨੇ, ਲੱਡੂ ਵੰਡੇ ਗਏ ਨੇ। ਜਾਣੀ ਅਸੀਂ ਇਹ ਜਿੰਨੀਆਂ ਵੀ ਸਾਡੀਆਂ ਮਾਵਾਂ ਭੈਣਾਂ ਖੜੀਆਂ ਨੇ, ਅਸੀਂ ਇਹ ਵਿਰੋਧ ਕਰਾਂਗੇ ਕਿਉਂਕਿ ਹੱਕ ਮੰਗਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਹ ਸਾਨੂੰ ਜਵਾਬ ਦੇਣ ਕਿਉਂ ਚਲਾਈਆਂ ਗਈਆਂ। ਉਹੀ ਲੋਕ ਨੇ ਜਿਨ੍ਹਾਂ ਕੋਲੋਂ ਅੱਜ ਵੋਟਾਂ ਲੈਣ ਆਉਂਦੇ ਨੇ, ਕਿਹੜੇ ਮੂੰਹ ਨਾਲ ਵੋਟਾਂ ਲੈਣ ਆ ਰਹੇ ਨੇ?
ਸਾਡਾ ਉਹ ਸ਼ੁਭਕਰਨ ਜਿਹੜੀ ਮਾਂ ਦੀ ਅੱਜ ਗੋਦੀ ਸੁੰਨੀ ਹੋਈ ਹੈ, ਦਾਦੀ ਤੇ ਭੈਣਾਂ ਬਿਲਕਦੀਆਂ ਨੇ, ਜਿਨ੍ਹਾਂ ਨੇ ਰੱਖੜੀਆਂ ਭੈਣਾਂ ਦੀਆਂ ਖੋਹ ਲਈਆਂ ਹੀ ਮੋਦੀ ਦੀ ਹਕੂਮਤ ਨੇ। ਇਹ ਜਿਹੜੀ ਸਾਨੂੰ ਸਵਾਲ ਤਾਂ ਦੇ ਦੱਸਣ ਤਾਂ ਸਹੀ ਕਿ ਜਦੋਂ ਤੋਂ ਬੈਰੀਕੇਡਿੰਗ ਕੀਤੀ ਹੈ, ਸਾਡੇ ਲੋਕਾਂ ਨੂੰ ਹੱਕ ਮੰਗਦਿਆਂ ਨੂੰ ਜਾਣ ਨਹੀਂ ਦਿੱਤਾ ਗਿਆ, ਤਾਂ ਅੱਜ ਕਿਵੇਂ ਸਾਡੇ ਪਿੰਡਾਂ 'ਚ ਵੜਦੇ ਨੇ? ਇਹ ਕਿਹੜਾ ਮੂੰਹ ਲੈ ਕੇ ਵੜਦੇ ਨੇ? ਕਿਉਂ ਨਾ ਵਿਰੋਧ ਕਰੀਏ? ਅਸੀਂ ਕਰਾਂਗੇ। ਸੰਯੁਕਤ ਮੋਰਚਾ ਦਾ ਸੱਦਾ ਹੈ, ਜਿੱਥੇ ਜਿੱਥੇ ਵੀ ਜਾਣਗੇ ਸਾਡੇ ਜਿਹੜੇ ਮਿਹਨਤੀ ਲੋਕ ਨੇ ਇਹਨਾਂ ਦੇ ਪਿੱਛੇ ਨੇ, ਸਾਡੀਆਂ ਮਾਵਾਂ ਭੈਣਾਂ ਵੀ ਪਿੱਛੇ ਨੇ, ਮਜ਼ਦੂਰ ਕਿਸਾਨ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਹਾਂ। ਕੱਲ੍ਹ ਨੂੰ ਸਾਡੀ ਮੀਟਿੰਗ ਵੀ ਹੋ ਰਹੀ ਹੈ ਪੰਜਾਬ ਦੀਆਂ ਔਰਤਾਂ ਦੀ ਬਰਨਾਲੇ ਦਾਣਾ ਦੀ ਮੰਡੀ ਦੇ ਵਿੱਚ। ਅਸੀਂ ਇਹ ਤਹੱਈਆ ਕਰਾਂਗੇ ਕਿ ਅਸੀਂ ਵੋਟਾਂ ਤੱਕ ਇਹਨਾਂ ਨੂੰ ਟਿਕਣ ਨਹੀਂ ਦੇਵਾਂਗੇ, ਇਹਨਾਂ ਦੇ ਜਿਹੜੇ ਬੂਥ ਨੇ ਅਸੀਂ ਉਹ ਵੀ ਨਹੀਂ ਲੱਗਣ ਦੇਵਾਂਗੇ। ਜਾਣੀ ਸਾਡਾ ਵਿਰੋਧ ਹੈ, ਜਾਣੀ ਇਹ ਅਸੀਂ ਕਰਾਂਗੇ ਤੇ ਅਸੀਂ ਨਾ ਟਿਕਾਂਗੇ ਤੇ ਨਾ ਟਿਕਣ ਦੇਵਾਂਗੇ। ਛੱਬੀ ਤਰੀਕ ਨੂੰ ਅਸੀਂ ਜਾਣੀ ਸਾਡਾ ਇੱਥੇ ਮੀਟਿੰਗ ਵੱਡਾ ਇਕੱਠ ਹੋ ਰਿਹਾ ਹੈ।
ਅੱਛਾ, ਜਿਸ ਤਰ੍ਹਾਂ ਭਾਜਪਾ ਉਮੀਦਵਾਰਾਂ ਦਾ ਵਿਰੋਧ ਹੁੰਦਾ ਜਾਂ ਤੁਸੀਂ ਪਹਿਲਾਂ ਕੋਈ ਕਿਸੇ ਦੇ ਥਰੂ ਹੁੰਦਾ ਨਹੀਂਗਾ ਵੀ ਉਹਨਾਂ ਨਾਲ ਗੱਲ ਕੀਤੀ ਜਾਵੇ, ਸਵਾਲਾਂ ਦੇ ਜਵਾਬ ਮੰਗੇ ਜਾਣ, ਵੀ ਇਸ ਤਰ੍ਹਾਂ ਦੀ ਨੌਬਤ ਨਾ ਆਵੇ, ਕੀ ਕਹਿਣਾ ਚਾਹੋਗੇ?
ਅਸੀਂ ਭਾਜਪਾ ਦੀ ਸਰਕਾਰ ਨੂੰ ਜਦੋਂ ਵੀ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਉਹ ਸ਼ਹੀਦ ਨੇ, ਇਹਨਾਂ ਦੇ ਭਾਜਪਾ ਦੇ ਗੁੰਡੇ ਨੇ ਉਹਨਾਂ ਨੂੰ ਲਤੜਿਆ ਗਾ, ਗੱਡੀ ਚੜਾਈ ਆ ਉਹਨਾਂ ਦੇ ਉੱਪਰ, ਉੱਥੇ ਅਸੀਂ ਲਖੀਮਪੁਰ ਖੀਰੀ ਗਏ ਆਂਗੇ, ਪਰ ਉਦੋਂ ਜਿਹੜੀ ਇਹਨਾਂ ਦੀ ਸਰਕਾਰ ਆ ਗਈ ਟਸ ਤੋਂ ਮਸ ਨਹੀਂ ਹੋਈ। ਉਦੋਂ ਵੀ ਅਸੀਂ ਵਿਰੋਧ ਕਰਦੇ ਸੀ, ਅੱਜ ਵੀ ਅਸੀਂ ਵਿਰੋਧ ਕਰਦੇ ਆ। ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੇ ਸੀ, ਜਦੋਂ ਕਾਲੇ ਕਾਨੂੰਨਾਂ ਦੀ ਲੜਾਈ ਜਿੱਤੀ ਸੀ, ਉਦੋਂ ਸਰਕਾਰ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸੋ- ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈਗੀ ਵੀ ਜੇ ਉਹ ਕਿਸਾਨ ਦਿੱਲੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ ਨੇਗੇ, ਉਹਨਾਂ ਨੂੰ ਮੁਆਵਜ਼ਾ ਦੇਵਾਂਗੇ, ਉਹਨਾਂ ਦੇ ਇੱਕ ਜੀ ਨੂੰ ਨੌਕਰੀ ਦੇਵਾਂਗੇ। ਅੱਜ ਇਹ ਸਰਕਾਰ ਭਾਜਪਾ ਦੀ ਆਪਦੇ ਵਾਅਦਿਆਂ ਦੇ ਉੱਤੋਂ ਭੱਜ ਰਹੀ ਹੈਗੀ, ਮੁੱਕਰ ਰਹੀ ਹੈਗੀ। ਜਦੋਂ ਇਹ ਹੁਣ ਸਾਡੇ ਪਿੰਡਾਂ ਦੇ ਵਿੱਚ ਆ ਰਹੇ ਨੇਗੇ, ਕਿਸ ਮੂੰਹ ਦੇ ਨਾਲ ਵੋਟਾਂ ਮੰਗ ਰਹੇ ਨੇ? ਜਦੋਂ ਇਹਨਾਂ ਦੇ ਨਾਲ ਅਸੀਂ ਮੀਟਿੰਗਾਂ ਕਰਦੇ ਆ, ਚਾਹੇ ਉਹ ਪੰਜਾਬ ਦੀ ਸਰਕਾਰ ਆ, ਚਾਹੇ ਉਹ ਭਾਜਪਾ ਦੀ ਸਰਕਾਰ ਆ, ਚਾਹੇ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ, ਜਦੋਂ ਇਹਨਾਂ ਸਰਕਾਰਾਂ ਦੇ ਨਾਲ ਅਸੀਂ ਕੋਈ ਮੀਟਿੰਗਾਂ ਕਰਦੇ ਆ, ਉਦੋਂ ਕਹਿ ਦਿੰਦੇ ਸਾਡੇ ਚੰਡੀਗੜ੍ਹ ਗਏ ਹੋਏ ਨੇ ਐਮਐਲਏ, ਕੋਈ ਕਹਿ ਦਿੰਦਾ ਸਾਡੇ ਕੋਈ ਦਿੱਲੀ ਗਏ ਹੋਏ ਨੇ ਕਿ ਸਾਡੇ ਐਮਐਲਏ। ਪਰ ਅੱਜ ਅਸੀਂ ਇਹਨਾਂ ਨੂੰ ਕਹਿਣੇ ਆ ਵੀ ਜਦੋਂ ਸਾਡੇ ਤੋਂ ਵੋਟਾਂ ਮੰਗਣ ਆਉਂਗੇ, ਅਸੀਂ ਵੀ ਕਹਿ ਦਾਂਗੇ ਅਸੀਂ ਚੰਡੀਗੜ੍ਹ ਗਏ ਹੋਏ ਆ, ਅਸੀਂ ਦਿੱਲੀ ਗਏ ਹੋਏ, ਅਸੀਂ ਵੀ ਘਰੇ ਨਹੀਂ ਹੈਗੇ। ਇਹ ਸਰਕਾਰਾਂ ਨੂੰ ਮੂਧੇ ਮੂੰਹ ਸਿੱਟਾਂਗੇ, ਭਾਜਪਾ ਨੂੰ ਦੱਸਾਂਗੇ। ਜਿੱਥੇ ਜਿੱਥੇ ਭਾਜਪਾ ਦੇ ਇਹ ਵਿਧਾਇਕ ਜਾਣਗੇ, ਉੱਥੇ ਇਹ ਆਪਦਾ ਪ੍ਰਚਾਰ ਕਰਨਗੇ, ਉੱਥੇ ਉੱਥੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਵੀ ਕਰਨਗੇ ਤੇ ਵਿਰੋਧ ਕਰਦੇ ਆਏ ਆਗੇ। ਤੇ ਉਹਨਾਂ ਨੂੰ ਦੱਸਾਂਗੇ ਹੁਣ ਆਹ ਅਰਵਿੰਦ ਖੰਨਾ ਜਿੱਥੇ ਵੀ ਜਾਂਦਾ, ਕਿਸਾਨ ਮਜ਼ਦੂਰ ਇਹਨਾਂ ਦੇ ਮਗਰ ਜਾਂਦੇ ਨੇ ਤੇ ਇਹਨਾਂ ਦਾ ਵਿਰੋਧ ਕਰਦੇ ਨੇ। ਅਸੀਂ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਰੋਸ ਕਰ ਰਹੇ ਹਾਂ, ਅਸੀਂ ਵਿਰੋਧ ਕਰ ਰਹੇ ਹਾਂ।